ਹਾਕੀ ਨੂੰ 100 ਸਾਲ ਹੋ ਗਏ ਨੇ ਤੇ ਸਾਰਾ ਕੰਟਰੀ ਤੇ ਪੰਜਾਬ, ਸਾਰੇ ਜ਼ਿਲ੍ਹੇ ਤਕਰੀਬਨ ਮਨਾ ਰਹੇ ਨੇ ਇਹਨੂੰ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਇਹਦਾ ਵੀ ਖੇਤੀ ਦੇ ਨਾਲ ਨਾਲ ਜਿਹੜੀ ਖੇਡਾਂ ਨੇ, ਖਾਸ ਕਰਕੇ ਹਾਕੀ ਦੇ ਨਾਲ ਬਹੁਤ ਵੱਡਾ ਸੰਬੰਧ ਰਿਹਾ ਸਾਡਾ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਤਿੰਨ ਓਲੰਪੀਅਨ ਹਾਕੀ ਦੇ ਜਿਹੜੇ ਕੈਪਟਨ ਰਹੇ ਨੇ, ਉਹ ਇੱਥੋਂ ਪੈਦਾ ਹੋਏ ਨੇ। ਉਸ ਤੋਂ ਬਾਅਦ ਸਾਡੇ ਕੋਲ ਹੁਣ ਐਸਟ੍ਰੋਟਰਫ ਵੀ ਹੈਗਾ ਇੱਥੇ। ਤੇ ਹੁਣ ਇਸੇ 2 ਮਹੀਨੇ ਪਹਿਲਾਂ ਅਸੀਂ ਇੱਕ ਨਵਾਂ ਐਸਟ੍ਰੋਟਰਫ ਜਿਹੜਾ ਹੈਗਾ ਉਹ ਫਿਰ ਤਿਆਰ ਕੀਤਾ ਇੱਥੇ, 10 ਸਾਲ ਅੱਗੇ ਹੋਰ ਵਧੀਆ ਚੱਲੂਗਾ ਹੁਣ। ਸੋ ਨਾਲ ਨਾਲ ਇੱਥੇ ਅਕੈਡਮਿਕਸ ਹੈਗੀਆਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਦੇ ਬੱਚੇ ਵੀ ਖੇਡਣ ਆਉਂਦੇ ਨੇ ਤੇ ਅਸੀਂ ਵੀ ਆਪਣੀ ਇੱਥੋਂ ਦੀ ਟੀਮ ਤਿਆਰ ਕਰ ਰਹੇ ਹਾਂ। ਸੋ ਅੱਜ ਜੋ 100 ਸਾਲ ਪੂਰੇ ਹੋਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਗਲੇ ਸਾਲ 'ਚ, ਜਦੋਂ ਸਾਡੇ ਕੋਲ ਹਾਕੀ ਐਸਟ੍ਰੋਟਰਫ ਨਹੀਂ ਸੀ ਉਦੋਂ ਵੀ ਅਸੀਂ ਇੰਨੇ ਅੱਛੇ ਖਿਡਾਰੀ ਪੈਦਾ ਕੀਤੇ, ਹੁਣ ਤਾਂ ਐਸਟ੍ਰੋਟਰਫ ਹੈਗਾ ਸਾਡੇ ਕੋਲ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗੇਮ ਹੈਗੀ ਇਹ ਫਿਰ ਵਧੇ ਤੇ ਫੁੱਲੇ ਤੇ ਅਸੀਂ ਫਿਰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੰਜਾਬ ਵੱਲੋਂ ਆਪਣੀਆਂ ਟੀਮਾਂ ਭੇਜੀਏ। ਹਾਕੀ ਨੂੰ 100 ਸਾਲ ਹੋ ਗਏ ਨੇ ਤੇ ਸਾਰਾ ਕੰਟਰੀ ਤੇ ਪੰਜਾਬ, ਸਾਰੇ ਜ਼ਿਲ੍ਹੇ ਤਕਰੀਬਨ ਮਨਾ ਰਹੇ ਨੇ ਇਹਨੂੰ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਇਹਦਾ ਵੀ ਖੇਤੀ ਦੇ ਨਾਲ ਨਾਲ ਜਿਹੜੀ ਖੇਡਾਂ ਨੇ, ਖਾਸ ਕਰਕੇ ਹਾਕੀ ਦੇ ਨਾਲ ਬਹੁਤ ਵੱਡਾ ਸੰਬੰਧ ਰਿਹਾ ਸਾਡਾ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਤਿੰਨ ਓਲੰਪੀਅਨ ਹਾਕੀ ਦੇ ਜਿਹੜੇ ਕੈਪਟਨ ਰਹੇ ਨੇ, ਉਹ ਇੱਥੋਂ ਪੈਦਾ ਹੋਏ ਨੇ। ਉਸ ਤੋਂ ਬਾਅਦ ਸਾਡੇ ਕੋਲ ਹੁਣ ਐਸਟ੍ਰੋਟਰਫ ਵੀ ਹੈਗਾ ਇੱਥੇ। ਤੇ ਹੁਣ ਇਸੇ 2 ਮਹੀਨੇ ਪਹਿਲਾਂ ਅਸੀਂ ਇੱਕ ਨਵਾਂ ਐਸਟ੍ਰੋਟਰਫ ਜਿਹੜਾ ਹੈਗਾ ਉਹ ਫਿਰ ਤਿਆਰ ਕੀਤਾ ਇੱਥੇ, 10 ਸਾਲ ਅੱਗੇ ਹੋਰ ਵਧੀਆ ਚੱਲੂਗਾ ਹੁਣ। ਸੋ ਨਾਲ ਨਾਲ ਇੱਥੇ ਅਕੈਡਮਿਕਸ ਹੈਗੀਆਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਦੇ ਬੱਚੇ ਵੀ ਖੇਡਣ ਆਉਂਦੇ ਨੇ ਤੇ ਅਸੀਂ ਵੀ ਆਪਣੀ ਇੱਥੋਂ ਦੀ ਟੀਮ ਤਿਆਰ ਕਰ ਰਹੇ ਹਾਂ। ਸੋ ਅੱਜ ਜੋ 100 ਸਾਲ ਪੂਰੇ ਹੋਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਗਲੇ ਸਾਲ 'ਚ, ਜਦੋਂ ਸਾਡੇ ਕੋਲ ਹਾਕੀ ਐਸਟ੍ਰੋਟਰਫ ਨਹੀਂ ਸੀ ਉਦੋਂ ਵੀ ਅਸੀਂ ਇੰਨੇ ਅੱਛੇ ਖਿਡਾਰੀ ਪੈਦਾ ਕੀਤੇ, ਹੁਣ ਤਾਂ ਐਸਟ੍ਰੋਟਰਫ ਹੈਗਾ ਸਾਡੇ ਕੋਲ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗੇਮ ਹੈਗੀ ਇਹ ਫਿਰ ਵਧੇ ਤੇ ਫੁੱਲੇ ਤੇ ਅਸੀਂ ਫਿਰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੰਜਾਬ ਵੱਲੋਂ ਆਪਣੀਆਂ ਟੀਮਾਂ ਭੇਜੀਏ। ਹਾਂ, ਬਿਲਕੁਲ ਸਹੀ ਹੈ, ਹਾਕੀ ਦੀ ਟੀਮ ਫੇਰ ਉੱਠ ਰਹੀ ਹੈ, ਸਰਕਾਰ ਬਹੁਤ ਮਦਦ ਕਰ ਰਹੀ ਹੈ, ਆਪਣਾ ਜੋ ਇਨਫਰਾਸਟ੍ਰਕਚਰ ਹੈ ਉਹ ਡਿਵੈਲਪ ਹੋ ਰਹੀ ਹੈਗੀ ਹੈ। ਹੁਣ ਲੜਕੀਆਂ ਦੀ ਜਿਹੜੀ ਕ੍ਰਿਕਟ ਦੀ ਟੀਮ ਹੋਈ, ਉੱਥੇ ਵੀ ਕੈਪਟਨ ਸਾਡੀ ਪੰਜਾਬੀ ਸੀ। ਸੋ ਆਪਣਾ ਪੰਜਾਬ ਉੱਤੇ ਜਾ ਰਿਹਾ ਖੇਡਾਂ ਦੇ ਵਿੱਚ ਤੇ ਯੂਨੀਵਰਸਿਟੀ ਦਾ ਵੀ ਆਪਣਾ ਬਹੁਤ ਵੱਡਾ ਰੋਲ ਹੈ। ਤੇ ਇੱਥੋਂ ਦੇ ਸਾਡੇ ਅਲੂਮਨਾਈ ਹੀ ਹੈਗੇ ਜਿਹੜੇ ਕਿ ਬਹੁਤ ਇਹਨੂੰ ਪਿਆਰ ਕਰਦੇ ਨੇ ਤੇ ਉਹ ਇਸ ਚਾਹੁੰਦੇ ਨੇ ਕਿ ਜਿਹੜੀ ਸਾਡੀ ਇੱਥੋਂ ਦੀ ਹਾਕੀ ਟਰਫ ਹੈ, ਗਿੱਲ ਸਾਹਿਬ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਕਿ ਜਲਦੀ ਜਲਦੀ, ਤੇ ਨੀਟਾ ਜੀ ਨੇ, ਗਰੇਵਾਲ ਸਾਹਿਬ ਤੇ ਪੂਨੀਆ ਸਾਹਿਬ ਨੇ, ਜਿਹੜੇ ਸਾਡੇ ਹੀ ਅਲੂਮਨਾਈ ਨੇ, ਤੇ ਉਹ ਚਾਹੁੰਦੇ ਨੇ ਕਿ ਇਹਨੂੰ ਸਾਰੀ ਗੇਮ ਨੂੰ ਅਸੀਂ ਹੋਰ ਇੱਥੇ ਬੜਾਵਾ ਦਈਏ।
ਦੇਖੋ ਜੀ, 1925 ਚ ਹਿੰਦੁਸਤਾਨ ਦੀ ਹਾਕੀ ਫੈਡਰੇਸ਼ਨ ਪਹਿਲੀ ਵਾਰੀ ਬਣੀ ਸੀਗੀ। ਔਰ ਅੱਜ ਪੂਰੇ 100 ਸਾਲ ਹੋ ਗਏ ਆ ਔਰ 100 ਸਾਲ ਨੂੰ ਅਸੀਂ ਬਹੁਤ ਧੂਮ-ਧਾਮ ਨਾਲ ਸਾਰੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਮਨਾ ਰਹੇ ਨੇ। ਤਾਂ ਪਹਿਲੀ ਵਾਰੀ ਹਿੰਦੁਸਤਾਨ ਦੀ ਟੀਮ ਫੈਡਰੇਸ਼ਨ 25 'ਚ ਬਣੀ ਔਰ 1928 ਓਲੰਪਿਕ ਹੋਈ ਸੀ ਐਮਸਟਰਡਮ, ਉੱਥੇ ਹਿੰਦੁਸਤਾਨ ਦੀ ਪਹਿਲੀ ਵਾਰ ਹਾਕੀ ਟੀਮ ਨੇ ਜਾ ਕੇ ਉੱਥੇ ਪਾਰਟੀਸਪੇਟ ਕੀਤਾ ਸੀ।
ਹੁਣ ਕਿਵੇਂ ਵੇਖਦੇ ਹੋ ਵੀ ਹਾਕੀ ਲਗਾਤਾਰ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿਤੇ ਪਿੱਛੇ ਕੁਝ ਸਮਾਂ ਆਇਆ ਸੀ ਜਦੋਂ ਹਾਕੀ ਇੰਡੀਆ ਦੇ ਵਿੱਚ ਘਟੀ ਸੀ, ਪਰ ਫਿਰ ਮੁੜ ਉਸ ਤਰੀਕੇ ਨਾਲ ਵਾਪਸ ਆ ਰਹੀ ਹੈ, PAU ਉਸ ਦੇ ਵਿੱਚ ਬਹੁਤ ਯੋਗਦਾਨ ਪਾ ਰਹੀ ਹੈ?
ਹਾਂਜੀ, ਹੁਣ ਦੁਬਾਰਾ ਦੇਖੋ, ਹਿੰਦੁਸਤਾਨ ਦੇ ਵਿੱਚ ਟੀਮ ਦੇ ਵਿੱਚ ਆ ਦੋ ਓਲੰਪਿਕਸ ਲੰਘੀਆਂ ਨੇ ਹੁਣ ਔਰ ਪੰਜਾਬ ਦੇ 10-10 ਪਲੇਅਰ ਦੋਨਾਂ ਓਲੰਪਿਕਸ ਸੀਗੇ। ਦੋਨਾਂ ਓਲੰਪਿਕਸ ਦੇ ਵਿੱਚ ਪੰਜਾਬ ਦੇ 10-10 ਪਲੇਅਰਾਂ ਨੇ ਪਾਰਟੀਸਪੇਟ ਕੀਤਾ ਔਰ ਇੰਡੀਆ ਟੀਮ ਨੇ ਉੱਥੇ ਦੋਨਾਂ ਓਲੰਪਿਕਸ ਦੇ ਵਿੱਚ ਹੀ ਬ੍ਰੌਂਜ਼ ਮੈਡਲ ਜਿੱਤਿਆ। ਸੋ ਇੱਕ ਬੜੀ ਵੱਡੀ ਇਹ ਦੇਣ ਆ ਪੰਜਾਬ ਦੀ ਹਿੰਦੁਸਤਾਨ ਨੂੰ, ਔਰ ਹਿੰਦੁਸਤਾਨ ਦਾ ਦੋ ਓਲੰਪਿਕਸ ਲਗਾਤਾਰ ਬ੍ਰੌਂਜ਼ ਮੈਡਲ ਆਉਣਾ, ਇਹ ਬੜੀ ਵੱਡੀ ਇੱਕ ਦੁਨੀਆ ਦੇ ਵਿੱਚ ਸਾਡੀ ਉਹ ਹੈਗੀ ਪਾਰਟੀਸਪੇਸ਼ਨ। ਹਾਂਜੀ।
ਕਿਵੇਂ ਵੇਖਦੇ ਹੋ ਵੀ ਹੁਣ PAU ਦੇ ਵਿੱਚ ਨਵਾਂ ਸਟੇਡੀਅਮ ਵੀ ਬਣਿਆ, ਇਹਦਾ ਕਿੰਨਾ ਕੁ ਫਾਇਦਾ ਜਿਹੜਾ ਸਟੂਡੈਂਟਸ ਨੂੰ ਹੋਊਗਾ ਜਿਹੜੇ ਇੱਥੇ ਸਿੱਖਣ ਆਉਂਦੇ ਨੇ?
ਦੇਖੋ, ਨਵੀਂ ਟਰਫ ਲੱਗੀ ਹੈ ਹੁਣ ਤੇ ਨਵੀਂ ਟਰਫ ਦਾ ਮਤਲਬ 10 ਸਾਲ ਹੁਣ ਇਹ ਟਰਫ ਨੇ ਕਿਤੇ ਨਹੀਂ ਜਾਣਾ ਔਰ 10 ਸਾਲ ਇਹਦੇ ਉੱਤੇ ਬੱਚੇ ਖੇਡਣਗੇ ਔਰ 10 ਸਾਲ ਆਉਣ ਵਾਲੇ ਇਹ ਬੱਚਿਆਂ ਨੂੰ ਇੱਕ ਬਹੁਤ ਵਧੀਆ ਚੀਜ਼ ਮਿਲ ਗਈ ਹੈ ਤੇ ਜਿਹਦੇ ਉੱਤੇ ਆਪਣਾ ਇਹ ਮਿਹਨਤ ਕਰਕੇ ਪਲੇਅਰ ਬਣਨਗੇ, ਇੰਡੀਆ ਟੀਮ 'ਚ ਖੇਡਣਗੇ, ਨੌਕਰੀਆਂ ਮਿਲਣਗੀਆਂ। ਸੋ ਇਹਦੀ ਬਹੁਤ ਵੱਡੀ ਇੱਕ ਕੰਟਰੀਬਿਊਸ਼ਨ ਆ ਸਾਡੇ ਪਲੇਅਰਸ ਦੇ ਲਈ। ਹਾਂਜੀ।
ਹਾਕੀ ਨੂੰ
ਮੈਂ ਜੀ, ਮੇਰਾ ਨਾਮ ਬਲਦੇਵ ਸਿੰਘ ਹੈ। ਮੈਂ ਹਾਕੀ 'ਚ ਇੰਡੀਆ ਟੀਮ ਦਾ ਕੋਚ ਰਿਹਾ ਔਰ ਦਰੋਣਾਚਾਰੀਆ ਅਵਾਰਡ ਮੈਨੂੰ ਮਿਲ ਚੁੱਕਾ ਆ ਔਰ ਮੈਂ ਬਹੁਤ ਸਾਰੇ ਪਲੇਅਰ ਇੰਡੀਅਨ ਟੀਮ ਨੂੰ ਦਿੱਤੇ ਆ ਮੈਨ ਔਰ ਵੂਮਨ ਦੇ ਵਿੱਚ।
ਸਰ, ਕਿਵੇਂ ਵੇਖਦੇ ਹੋ ਵੀ ਹਾਕੀ ਨੇ ਇੰਨੀਆਂ ਮੱਲਾਂ ਜਿਹੜੀਆਂ ਨੇ ਉਹ ਬਤੌਰ ਭਾਰਤ ਲੈਵਲ ਤੇ ਮਾਰੀਆਂ ਨੇ, ਜਿਵੇਂ ਤੁਸੀਂ ਵੀ ਇੰਡੀਅਨ ਹਾਕੀ ਦੇ ਕੋਚ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ 100 ਸਾਲ ਹੋਏ ਨੇ, ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ?
ਬੜੀ ਖੁਸ਼ੀ ਹੈ ਜੀ, ਹਾਕੀ ਨੂੰ ਇੱਕ ਅਸੀਂ ਮਨਾ ਰਹੇ ਹਾਂ ਇਹ ਦਿਹਾੜਾ। ਵਾਕਈ ਅਸੀਂ ਹਜੇ ਤੱਕ ਇਹ ਸਮਝਦੇ ਹਾਂ ਕਿ ਵੀ ਅਸੀਂ ਡਿਜ਼ਰਵ ਕਰਦੇ ਹਾਂ ਇਸ ਦਿਹਾੜੇ ਨੂੰ ਮਨਾਉਣਾ, ਕਿਉਂਕਿ ਸਾਡੇ ਕੋਲ ਇੰਡੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿੰਨੇ ਹਾਕੀ ਨੇ ਮੈਡਲ 80, ਸਾਡੇ ਕੋਲ 8 ਗੋਲਡ ਅਸੀਂ ਜਿੱਤ ਚੁੱਕੇ ਹਾਂ ਔਰ ਹਾਕੀ ਦੀ ਜੋ ਕੰਟਰੀਬਿਊਸ਼ਨ ਆ ਟੋਟਲ ਮਿਲਾ ਕੇ ਬਾਕੀ ਇੰਡੀਆ ਦੇ ਬਰਾਬਰ ਹੈ। ਜਿੰਨੇ ਹਜੇ ਤੱਕ ਮੈਡਲ ਜਿੱਤੇ ਨੇ ਅਸੀਂ ਉਹਨਾਂ ਦੇ, ਸਾਡਾ ਹਜੇ ਵੀ ਅਸੀਂ ਉੱਤੋਂ ਉਹਨਾਂ ਦੇ ਪਏ ਹੋਏ ਹਾਂ। ਸੋ ਜਿਹਦੀ ਹਾਕੀ ਦੀ ਜਿਹੜੀ ਕੰਟਰੀਬਿਊਸ਼ਨ ਹੈ ਇੰਡੀਆ ਦੇ ਵਿੱਚ, ਉਹ ਤਾਂ ਅਸੀਂ ਸਮਝਦੇ ਕਿ ਸਾਡੀ ਜਿੰਦ ਜਾਨ ਹੈ, ਸਾਡੀ ਮੇਨ ਹਾਕੀ, ਸਾਡੀ ਇੱਕ ਮਾਂ ਹਾਕੀ ਜਿਹਨੂੰ ਕਹੀਦਾ ਵੀ ਅਸੀਂ ਉਹ ਹੈ ਹਾਕੀ ਜਿਹੜੀ ਆ। ਹਾਂਜੀ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਜਿਸ ਸਮੇਂ ਤੁਸੀਂ ਸ਼ੁਰੂ ਕੀਤੀ ਸੀ ਹਾਕੀ, ਜਦੋਂ ਬਤੌਰ ਸਟਾਰਟਿੰਗ ਕੀਤੀ ਹੈ, ਫਿਰ ਇੰਡੀਅਨ ਕੋਚ ਬਣੇ ਹੋ, ਤਾਂ ਉਹ ਕਿਸ ਤਰੀਕੇ ਦਾ ਸਫ਼ਰ ਰਿਹਾ ਸੀ ਤੇ ਅੱਜ ਜਦੋਂ ਦੇਖਦੇ ਹੋ ਵੀ ਉਹੀ ਉਮਰ ਦੇ ਵਿੱਚ ਜਦੋਂ ਬੱਚੇ ਖੇਡਦੇ ਆਪਣੀ ਅੱਖਾਂ ਮੂਹਰੇ ਦੇਖਦੇ ਹੋ, ਕਿੰਨਾ ਕੁ ਸਕੂਨ ਮਿਲਦਾ ਚੀਜ਼ ਦੇਖ ਕੇ?
ਪਹਿਲੀ ਗੱਲ ਤਾਂ ਜੀ ਅਸੀਂ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਕੋਈ ਵੀ ਇੰਡੀਅਨ ਹਾਕੀ ਜਦੋਂ ਵੀ ਸਾਡੇ ਕੋਲ ਮੈਡਲ ਆਏ ਨੇ, ਉਹਦੇ ਵਿੱਚ 80% ਪਲੇਅਰ ਸਾਡੇ ਪੰਜਾਬੀਆਂ ਦੀ ਕੰਟਰੀਬਿਊਸ਼ਨ ਸੀ, 80% ਪਲੇਅਰ ਸਾਡੇ ਪੰਜਾਬ ਦੇ ਰਹੇ ਨੇ। ਅੱਜ ਵੀ ਜਿਹੜੀ ਹਾਕੀ ਅਸੀਂ ਕੁਝ ਚੰਗਾ ਕਰਦੇ ਪਏ ਹਾਂ ਤੇ 80-90 ਪਲੇਅਰ, 80% ਪਲੇਅਰ ਜਿਹੜੇ ਨੇ ਉਹ ਪੰਜਾਬ ਦੇ ਹੀ ਨੇ। ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਹੁਣ ਵੀ ਅੱਜ ਵੀ ਮੈਚ ਸਾਡੇ ਅੰਡਰ 19 ਮੁੰਡੇ ਖੇਡਦੇ ਪਏ ਨੇ, ਬੜੀ ਖੁਸ਼ੀ ਹੁੰਦੀ ਹੈ। ਸਾਡਾ ਇੱਕ ਅੱਜ ਦੀ ਡੇਟ ਦੇ ਵਿੱਚ ਸਾਨੂੰ ਬਹੁਤ ਕੁਝ ਸਾਡੀ Sports Authority of India sponsor ਕਰਦੀ ਹੈ, ਉਹਨਾਂ ਦਾ ਬੜਾ ਖਰਚ ਕਰਦੀ ਹੈ ਸਾਡੇ ਹਾਕੀ ਦੇ ਉੱਤੇ। ਪਰ ਜੇ ਹਾਕੀ ਸਾਰੀ ਜਿਹੜੀ ਆ ਉਹ ਪੰਜਾਬ ਦੀਆਂ ਨਸਾਂ ਵਿੱਚ ਫਸੀ ਹੋਈ ਹੈ। ਜੇਕਰ ਜਿਸ ਦਿਨ ਜਦੋਂ ਅਸੀਂ ਇਸ ਨੂੰ ਇਗਨੋਰ ਕਰ ਦਿੰਦੇ ਹਾਂ ਪੰਜਾਬੀ ਪਲੇਅਰਾਂ ਨੂੰ, ਸਾਡੀ ਹਾਕੀ ਇੰਡੀਆ ਵੀ ਜਿਹੜੀ ਆ ਉਹ ਇਗਨੋਰ ਹੋ ਜਾਂਦੀ ਹੈ, ਸਾਡੇ ਉੱਤੇ ਮੈਡਲ ਨਹੀਂ ਆਉਂਦੇ ਹੈਗੇ। ਸੋ ਅਸੀਂ ਇਹ ਚਾਹਾਂਗੇ, ਸਾਡੇ CM ਮਾਨ ਸਾਹਿਬ ਵੀ ਖੁਦ ਇੰਟਰਸਟ ਲੈਂਦੇ ਨੇ ਹਾਕੀ 'ਚ ਔਰ ਉਹ ਵੀ ਕਰਦੇ। ਹੁਣ ਐਸਟ੍ਰੋ ਟਰਫ ਉਹਨਾਂ ਨੇ ਬੜੀ ਛੇਤੀ ਮੰਗਿਆ ਸੀ ਤਾਂ ਉਹਨਾਂ ਨੇ ਨਵੀਂ ਲਾ ਕੇ ਰੱਖਤੀ ਹੈ। ਸੋ ਪੰਜਾਬ ਦੀ ਜਿਹੜੀ ਸਪੋਰਟਸ ਹੈ ਮੇਨ ਸਾਡੀ, ਉਹ ਸਾਡੀ ਹਾਕੀ ਹੀ ਹੈ ਔਰ ਬੱਚਿਆਂ ਦੇ ਦਿਲ ਵਿੱਚ ਉਹਨਾਂ ਦੇ ਵਿੱਚ ਵਸੀ ਹੋਈ ਨੇ, ਖੂਨ ਖੂਨ 'ਚ ਰਚ ਚੁੱਕੀ ਹੈ ਸਾਡੀ ਹਾਕੀ। ਬੜੀ ਹਾਕੀ ਹੈ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਇੱਥੇ ਬਹੁਤ ਸਾਰੀ ਹਾਕੀ ਆ। ਜਲੰਧਰ, ਲੁਧਿਆਣੇ ਵਿੱਚ ਬਹੁਤ ਸਾਰੀ ਹਾਕੀ, ਪਿੰਡਾਂ ਪਿੰਡਾਂ ਦੇ ਵਿੱਚ। ਔਰ ਜਦ ਤੱਕ ਪੰਜਾਬ ਜਿਉਂਦਾ ਆ ਹਾਕੀ 'ਚ ਤੇ ਇੰਡੀਆ ਜਿਉਂਦੀ, ਇੰਡੀਆ ਦੀ ਹਾਕੀ ਜਿਹੜੀ ਆ ਉਹ ਟੀਮ ਜਿਉਂਦੀ ਰਹੇਗੀ, ਉਹਨਾਂ ਮੈਡਲ ਆਉਂਦੇ ਹੀ ਰਹਿਣਗੇ।